ਹਾਂਜੀ, ਅੱਜ ਅਸੀਂ ਆਏ ਆਂ ਡੇਰਾ ਬਾਬਾ ਨਾਨਕ, ਜਿਹੜਾ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦਾ ਪਿੰਡ ਡੇਰਾ ਬਾਬਾ ਨਾਨਕ, ਜਿੱਥੇ ਗੁਰੂ ਨਾਨਕ ਦੇਵ ਜੀ ਵੀ, ਜਿਹਨੂੰ ਗੁਰੂ ਨਾਨਕ ਦੇਵ ਜੀ ਦੀ ਧਰਤੀ ਵੀ ਕਿਹਾ ਜਾਂਦਾ ਆ। ਤੇ ਅਸੀਂ ਡੇਰਾ ਬਾਬਾ ਨਾਨਕ ਦੇ ਰੇਲਵੇ ਸਟੇਸ਼ਨ ਤੇ ਆਏ ਆਂ ਤੇ ਆਹ ਜਿਹੜੀ ਤੁਸੀਂ ਟ੍ਰੇਨ ਦੀ ਪਟਰੀ ਵੇਖਦੇ ਨਾ, ਇਹ ਕਹਿੰਦੇ ਪਹਿਲਾਂ ਸਿੱਧੀ ਪਾਕਿਸਤਾਨ ਨੂੰ ਜਾਂਦੀ ਸੀ ਤੇ ਜਿਹੜੀ ਹੁਣ ਉਹ ਉੱਥੋਂ ਤੱਕ ਬਸ ਲਾਸਟ ਰਹਿ ਗਈ ਆ। ਆਹ ਸਾਹਮਣੇ ਇੱਥੇ ਜਾ ਕੇ ਹੁਣ ਟ੍ਰੇਨ ਰੁਕ ਜਾਂਦੀ ਆ ਤੇ ਇਸ ਸਾਈਡ ਤੇ ਬਿਲਕੁਲ ਸਾਹਮਣੇ ਆ ਪਿੰਡ ਆ ਤੇ ਉਹਦੇ ਨਾਲ ਹੀ ਆ ਰੇਲਵੇ ਸਟੇਸ਼ਨ ਆ ਡੇਰਾ ਬਾਬਾ ਨਾਨਕ ਦਾ, ਜਿੱਥੇ ਲਿਖਿਆ ਡੇਰਾ ਬਾਬਾ ਨਾਨਕ। ਇਹ ਲਾਸਟ ਸਟੇਸ਼ਨ ਆ ਹੁਣ ਤੇ ਇਸ ਤੋਂ ਅਗਲੇ ਬੰਨੇ ਪਾਕਿਸਤਾਨ ਆ। ਤੇ ਇਹ ਕਿਸੇ ਟਾਈਮ ਜਿਹੜੀ ਇਹ ਟ੍ਰੇਨ ਆ ਜਿਹੜੀ ਸਿੱਧੀ ਡੇਰਾ ਬਾਬਾ ਨਾਨਕ ਜਾਂਦੀ ਹੋਣੀ ਆ। ਤੇ ਹੁਣ ਜਦੋਂ ਦੇ ਦੇਸ਼ ਦੀ ਵੰਡ ਹੋਈ ਆ, ਉਸ ਤੋਂ ਬਾਅਦ ਇਹ ਬਸ ਇੱਥੇ ਖ਼ਤਮ ਕਰ ਦਿੱਤੀ ਹੈ। ਪਰ ਅਜੇ ਵੀ ਕਹਿੰਦੇ ਪਟਰੀ ਜਿਹੜੀ ਆ ਉਹ ਬਿਲਕੁਲ ਬਾਰਡਰ ਤੱਕ ਹੈਗੀ ਆ, ਗਾਂਹ ਤੱਕ ਵੀ ਪਟਰੀ ਹੈਗੀ ਆ। ਇਹ ਡੇਰਾ ਬਾਬਾ ਨਾਨਕ ਦਾ ਰੇਲਵੇ ਸਟੇਸ਼ਨ ਆ, ਜਿਹੜਾ ਕਹਿੰਦੇ ਕਿ ਮਤਲਬ ਦੇਸ਼ ਦੀ ਵੰਡ ਤੋਂ ਪਹਿਲਾਂ ਦਾ ਬਣਿਆ ਤੇ ਅਜੇ ਵੀ ਉਵੇਂ ਦਾ ਉਵੇਂ ਹੀ ਆ, ਸੇਮ ਆ। ਤੁਸੀਂ ਸਾਹਮਣੇ ਵੇਖ ਸਕਦੇ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ। ਤੇ ਅਜੇ ਵੀ ਟ੍ਰੇਨ ਇੱਥੋਂ ਆਉਂਦੀ ਆ ਤੇ ਬਸ ਇੱਥੋਂ ਹੀ ਵਾਪਸ ਚਲ ਜਾਂਦੀ ਆ। ਤੇ ਇੱਥੋਂ ਹੁਣ ਟ੍ਰੇਨ ਜਿਹੜੀ ਆ ਅੰਮ੍ਰਿਤਸਰ ਜਾਂਦੀ ਆ ਡੇਰਾ ਬਾਬਾ ਨਾਨਕ ਤੋਂ। ਤੇ ਆਹ ਸਾਹਮਣੇ ਇਮਾਰਤ ਬਣੀ ਹੋਈ ਹੈ ਇਹਦੀ, ਉਹੀ ਪੁਰਾਣੇ ਸਮੇਂ ਦੀਆਂ ਇੱਟਾਂ ਵਗੈਰਾ ਲੱਗੀਆਂ ਹੋਈਆਂ। ਆਹ ਸਾਹਮਣੇ ਦੀ ਹਾਲਤ ਦੇਖ ਸਕਦੇ ਹੋ। ਤੇ ਆਹ ਦੇਖੋ ਖਿੜਕੀ, ਸੂਚੀ ਸਮੇਂ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਤੇ ਡੇਰਾ ਬਾਬਾ ਨਾਨਕ ਤੋਂ ਅੰਮ੍ਰਿਤਸਰ। ਤੇ ਆਹ ਰਸਤੇ ਵਿੱਚ ਸਟੇਸ਼ਨ ਪੈਂਦੇ ਇਹਦੇ। ਪੁਰਾਣੇ ਸਮੇਂ ਦੇ ਬਣਿਆ ਹੋਇਆ ਸਾਰੀਆਂ ਇਮਾਰਤਾਂ। ਆਹ ਕਿਤੇ ਖਿੜਕੀ ਹੁੰਦੀ ਨਹੀਂ ਇਹ ਵੀ। ਤੇ ਆਹ ਸਾਰੀ ਇਮਾਰਤ ਇਦਾਂ ਹੀ ਆ। ਆਹ ਸਾਹਮਣੇ ਬਾਹਰ ਦਾ ਹਾਲਾਤ ਸਟੇਸ਼ਨ ਦੇ, ਰੇਲਵੇ ਸਟੇਸ਼ਨ ਡੇਰਾ ਬਾਬਾ ਨਾਨਕ। ਤੇ ਆਹ ਪਟਰੀ, ਰੇਲਵੇ ਲਾਈਨ। ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਦੇ ਜਿਹੜਾ ਬਿਲਕੁਲ ਸਾਹਮਣੇ ਇੱਕ ਦਰਖਤ ਆ ਬੋਹੜ ਦਾ, ਇਹ ਵੀ ਕਹਿੰਦੇ ਬਹੁਤ ਪੁਰਾਣਾ ਦਰਖਤ ਆ। ਤੁਸੀਂ ਵੇਖ ਹੀ ਸਕਦੇ ਸਾਹਮਣੇ ਜਿਹੜਾ ਬਹੁਤ ਵੱਡਾ ਬੋਹੜ ਹੈ ਵੀ, ਤੇ ਇਹ ਵੀ ਪੁਰਾਣਾ। ਉਹ ਸਾਹਮਣੇ ਉਹਦੇ ਬਿਲਕੁਲ ਇੱਕ ਪੁਰਾਣੀ ਇਮਾਰਤ ਵੀ ਹੈਗੀ ਜਿੱਥੇ ਮਤਲਬ ਰਹਿਣ ਵਾਸਤੇ ਜਿਹੜੇ ਰੇਲਵੇ 'ਚ ਨੌਕਰੀ ਵਗੈਰਾ ਕਰਦੇ ਸੀ, ਉਹਨਾਂ ਵਾਸਤੇ ਕਮਰੇ ਵਗੈਰਾ ਬਣੇ ਸੀ। ਤੇ ਆਹ ਬੋਹੜ ਜਿਹੜਾ, ਇਹ ਵੀ ਬਹੁਤ ਪੁਰਾਣਾ ਵਾ, ਦੇਸ਼ ਦੀ ਵੰਡ ਤੋਂ ਪਹਿਲਾਂ ਦਾ।